ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਲਾਈਨਿੰਗ ਵਾਲਾ ਸੂਟ ਕੱਟਣ ਜਾ ਰਹੇ ਹਾਂ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਬਹੁਤਾ ਆਪਾਂ ਸਮਾਂ ਨਾ ਬਰਬਾਦ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਹੀ ਲਿਆ ਆ, ਇਹ ਕਢਾਈ ਵਾਲਾ ਆਪਣਾ ਸੂਟ ਆ, ਠੀਕ ਹੈ ਜੀ। ਤੇ ਇਹਦੇ ਆਪਾਂ ਨੂੰ ਨੀਚੇ ਤੋਂ ਐਕਸਟਰਾ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਫੋਲਡਿੰਗ ਵਾਸਤੇ ਕੱਪੜਾ ਦਿੱਤਾ ਹੋਇਆ, ਠੀਕ ਹੈ ਜੀ। ਇਹ ਜਿਹੜੀ ਕਢਾਈ ਆ, ਆਪਾਂ ਇਸ ਤਰ੍ਹਾਂ ਕਢਾਈ ਨੂੰ ਕਢਾਈ ਦੇ ਨਾਲ ਇਸ ਤਰ੍ਹਾਂ ਜੋੜ ਕੇ ਸਿੱਧਾ ਆਪਾਂ ਕਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਆਪਾਂ ਸਿੱਧਾ ਕਰ ਲੈਣਾ। ਤੇ ਇਹਦੀ ਲੰਬਾਈ ਹੈਗੀ ਆ 42 ਇੰਚ ਆਪਾਂ ਨੂੰ ਤਿਆਰ ਚਾਹੀਦਾ, ਠੀਕ ਹੈ ਜੀ। ਤੇ ਇਹਦਾ ਆਪਾਂ ਨੀਚੇ ਤੋਂ ਫੋਲਡਿੰਗ ਲਈ ਐਕਸਟਰਾ ਨਹੀਂ ਰੱਖਣਾ ਹੈਗਾ, ਉੱਪਰ ਤੋਂ ਐਕਸਟਰਾ ਆਪਾਂ ਇੱਕ ਰੱਖ ਲੈਣਾ। ਜਿਸ ਤਰ੍ਹਾਂ ਆਪਾਂ ਨੂੰ 42 ਲੈਂਥ ਚਾਹੀਦੀ ਹੈ, ਆਪਾਂ 43 ਦੀ ਇਹਦੀ ਕਟਿੰਗ ਕਰ ਲੈਣੀ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਪਹਿਲਾਂ ਸਿੱਧਾ ਵਿਛਾ ਲੈਣਾ, ਠੀਕ ਹੈ, ਕਢਾਈ ਦੇ ਨਾਲ ਇਸ ਤਰ੍ਹਾਂ ਕਢਾਈ ਨੂੰ ਮਿਲਾ ਕੇ। ਫਿਰ ਆਪਾਂ ਇਸ ਦੀ ਲੈਂਥ ਰੱਖਣੀ ਆ। ਲੈਂਥ ਇਸ ਦੀ 42 ਆ, ਆਪਾਂ 43 ਰੱਖਣੀ, 1 ਇੰਚ ਐਕਸਟਰਾ ਰੱਖ ਲੈਣੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ 43 ਤੇ ਨਿਸ਼ਾਨ ਲਗਾ ਲੈਣਾ। ਤੇ ਇਹਦਾ ਘੇਰਾ ਤਿਆਰ ਹੈਗਾ 19 ਇੰਚ। 19 ਇੰਚ ਤੋਂ ਆਪਾਂ 3 ਇੰਚ ਐਕਸਟਰਾ ਕਰ ਦੇਣਾ, ਜਿਸ ਤਰ੍ਹਾਂ ਕਿ 22 ਦੇ ਆਪਾਂ ਨਿਸ਼ਾਨ ਲਗਾ ਲੈਣੇ, ਠੀਕ ਹੈ ਜੀ। ਜਿਸ ਤਰ੍ਹਾਂ ਆਪਾਂ 22 ਤੇ ਨਿਸ਼ਾਨ ਲਗਾ ਲੈਣਾ। ਲਓ ਜੀ, ਆਪਣੇ ਨਿਸ਼ਾਨ ਲੱਗ ਚੁੱਕੇ ਆ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਦੀ ਇਸ ਤਰ੍ਹਾਂ ਕਟਿੰਗ ਕਰ ਦੇਣੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਦੂਸਰੇ ਪੱਲੇ ਦੀ ਕਟਿੰਗ ਕਰਨ ਲੱਗੇ ਹਾਂ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਪੱਲੇ ਨੂੰ ਫੋਲਡਿੰਗ ਕਰ ਲਿਆ, ਠੀਕ ਹੈ ਜੀ, ਇੱਕੋ ਜਿਹਾ ਕਰਕੇ ਰੱਖ ਲੈਣਾ। ਤੇ ਇਹਦੀ 42 ਇੰਚ ਲੈਂਥ ਸੀ, ਤੇ ਹੁਣ ਆਪਾਂ 3 ਇੰਚ ਐਕਸਟਰਾ ਰੱਖਣਾ, ਮਤਲਬ 45 ਇੰਚ, ਠੀਕ ਹੈ ਜੀ। 45 ਇੰਚ ਤੇ ਆਪਾਂ ਇਹਦੀ ਕਟਿੰਗ ਕਰਨੀ ਹੈ। 45 ਇੰਚ ਤੇ ਪਹਿਲਾਂ ਆਪਾਂ ਨਿਸ਼ਾਨ ਸਾਰੇ ਲਗਾ ਲੈਣੇ। ਇਸ ਤਰ੍ਹਾਂ ਆਪਾਂ ਆ ਬੈਕ ਸਾਈਡ ਦਾ ਪੱਲਾ ਰੱਖ ਲਿਆ ਹੋਇਆ, ਤੇ ਹੁਣ ਆਪਾਂ ਫਰੰਟ ਵਾਲਾ ਇਸ ਦੇ ਉੱਤੇ ਰੱਖ ਦੇਣਾ, ਠੀਕ ਹੈ ਜੀ। ਇੱਕੋ ਜਿਹਾ ਕਰਕੇ ਰੱਖ ਦੇਣੇ ਆ ਤਾਂ ਕਿ ਇਹਨਾਂ ਦੀ। ਲਓ ਜੀ, ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਮੋਢੇ ਤੇ ਤੀਰੇ ਦੇ ਨਿਸ਼ਾਨ ਲਗਾਵਾਂਗੇ। ਹਾਂਜੀ ਜੀ, ਹੁਣ ਆਪਾਂ ਤੀਰੇ ਦੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਆਪਾਂ ਇਹਨਾਂ ਦਾ ਤੀਰਾ ਰੱਖਾਂਗੇ 12 ਇੰਚ। ਇਹਨਾਂ ਦਾ ਜੋ ਵੀ ਨਾਪ ਆ, ਮੈਂ ਸਕਰੀਨ ਦੇ ਉੱਤੇ ਲਗਾ ਦਾਂਗੀ, ਠੀਕ ਹੈ ਜੀ। ਇਹਨਾਂ ਦੀ 19 ਚੈਸਟ, ਠੀਕ ਹੈ ਜੀ। ਇਹਨਾਂ ਦਾ ਤੀਰਾ ਜਿਹੜਾ 12 ਤੱਕ ਹੁੰਦਾ, ਉਹ ਨਾਰਮਲ ਹੁੰਦਾ, ਠੀਕ ਹੈ ਜੀ। ਇਹਨੂੰ ਆਪਾਂ 12 ਤੱਕ ਇਹਦਾ ਨਿਸ਼ਾਨ ਲਗਾ ਲਵਾਂਗੇ ਇਸ ਤਰ੍ਹਾਂ।
ਤੇ ਇਹਨਾਂ ਦਾ ਆਪਾਂ ਮੋਢਾ ਲਵਾਂਗੇ 7 ਇੰਚ, ਕਿਉਂਕਿ ਜਿਹੜੇ 19 ਕੁ ਤੱਕ ਦੇ ਨਾਪ ਹੁੰਦੇ ਉਹਨਾਂ ਦਾ ਆਪਾਂ 7 ਇੰਚ ਤੱਕ ਮੋਢਾ ਲੈ ਸਕਦੇ ਹਾਂ। ਜੇ 19 ਤੋਂ ਆਪਣਾ ਜ਼ਿਆਦਾ ਨਾਪ ਹੋਵੇ ਤਾਂ ਆਪਾਂ 7.5 ਤੱਕ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਸਿੱਧੇ ਨਿਸ਼ਾਨ ਲਗਾ ਲੈਣੇ ਇਹਨਾਂ ਦੇ। ਇੱਕ ਇਸ ਤਰ੍ਹਾਂ ਬਾਕਸ ਬਣਾ ਲੈਣਾ ਇਹਦਾ, ਇਸ ਤਰ੍ਹਾਂ ਇੱਕ ਬਾਕਸ ਜਿਹਾ ਬਣਾ ਲੈਣਾ। ਤੇ ਇਹਨਾਂ ਦੇ ਚੈਸਟ ਦਾ ਇੱਕ ਨਿਸ਼ਾਨ ਲਗਾ ਲੈਣਾ। ਇਹਨਾਂ ਦੀ ਚੈਸਟ ਹੈਗੀ ਆ 19 ਇੰਚ, 9.5 ਤੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਤੇ ਹੁਣ ਜਿਹੜਾ ਆਪਾਂ 6 ਇੰਚ ਤੇ ਇੱਥੇ ਨਿਸ਼ਾਨ ਲਗਾਇਆ ਸੀ ਤੀਰੇ ਦਾ, ਆਪਾਂ ਅੱਧਾ ਇੰਚ ਘਟਾ ਕੇ ਲਗਾਵਾਂਗੇ। ਜਿਹੜੀ ਫਰੰਟ ਦੀ ਕਾਟ ਆ ਉਹ ਆਪਾਂ ਅੱਧੇ ਇੰਚ ਘਟਾ ਕੇ ਲਗਾਈ ਹੈ। ਤੇ ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾ ਦੇਵਾਂਗੇ। ਜਿਹੜਾ ਆਪਾਂ ਫਰੰਟ ਦਾ ਨਿਸ਼ਾਨ ਲਗਾਵਾਂਗੇ ਇੱਥੋਂ ਲਗਾਵਾਂਗੇ, ਤੇ ਇਹ ਆਪਾਂ 0.75 ਇੰਚ ਦਾ ਨਿਸ਼ਾਨ ਲਗਾ ਲਵਾਂਗੇ, ਠੀਕ ਹੈ ਜੀ। ਤਾਂ ਜਿਹੜਾ ਦੂਸਰਾ ਨਿਸ਼ਾਨ ਪਿਛਲੇ ਪੱਲੇ ਦਾ ਇੱਥੋਂ ਲਗਾਵਾਂਗੇ 1.5 ਇੰਚ ਦਾ, ਤੇ ਇੱਥੋਂ ਆਪਾਂ ਇਹਦੀ ਗੁਲਾਈ ਪਾ ਦਾਂਗੇ। ਜੇ ਕੁਝ ਨਾ ਸਮਝ ਲੱਗਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਆ। ਇਸ ਤਰ੍ਹਾਂ 11 ਤੇ ਨਿਸ਼ਾਨ ਲਗਾ ਕੇ 3-3 ਦਾ ਨਿਸ਼ਾਨ ਗੈਪ ਕਰਕੇ ਤੇ ਇਸ ਤਰ੍ਹਾਂ ਸਿੱਧੀਆਂ ਪਲੇਟਾਂ ਦੇ ਨਿਸ਼ਾਨ ਲਗਾ ਦੇਣੇ। ਇਸ ਤਰ੍ਹਾਂ ਆਪਾਂ ਨਿਸ਼ਾਨਾਂ ਦੇ ਉੱਪਰ ਇਸ ਦੀ ਕਟਿੰਗ ਕਰ ਲੈਣੀ ਆ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹਾਂਜੀ, ਤੇ ਲਾਸਟ ਦੇ ਵਿੱਚ ਆਪਾਂ ਇੱਕ ਕਾਟ ਪਾਉਣੀ ਆ। ਇਹਦੇ ਨਾਲ ਆਪਣਾ ਗਲਾ ਪਿੱਛੇ ਨੂੰ ਨਹੀਂ ਜਾਊਗਾ, ਇਹਦੇ ਨਾਲ ਗਲਾ ਨਹੀਂ ਘੁੰਮੂਗਾ, ਠੀਕ ਹੈ ਜੀ। Thank you.